ਮਾਨਯੋਗ ਹਾਈ ਕੋਰਟ ਨੇ ਕਹਿ ਦਿੱਤਾ ਹੈ ਵੀ ਜਿਨ੍ਹਾਂ ਦੀ ਵੋਟ ਬਿਲਕੁਲ ਹੀ DELETE ਕਰਤੀ ਹੈ, ਉਹਦਾ ਅੱਜ ਹੀ ਫੈਸਲਾ ਕੀਤਾ ਜਾਵੇ। Meaning thereby State Election Commission ਨੇ ਅੱਜ ਹੀ ਇਸ ਗੱਲ ਤੇ ਫੈਸਲਾ ਕਰਨਾ ਹੈ ਵੀ ਵੋਟ ਕਿਵੇਂ DELETE ਹੋਈ ਹੈ, ਕਿਵੇਂ ਨਹੀਂ। ਕੁਝ ਵੋਟਾਂ ਹਨ, ਰੀਸ਼ਫਲਿੰਗ ਹੋਈ ਹੈ, ਬਾਈਫਰਕੇਟ ਕਰਤੀਆਂ। ਮੰਨ ਲਓ ਫਾਦਰ ਦੀ ਇੱਕ ਪਾਸੇ ਹੈ, ਬੇਟੇ ਦੀ ਇੱਕ ਪਾਸੇ ਹੈ, ਹਸਬੈਂਡ ਦੀ ਇੱਕ ਵਾਰਡ 'ਚ ਕਰਤੀ, ਵਾਈਫ ਦੀ ਇੱਕ ਵਾਰਡ 'ਚ ਕਰਤੀ, ਤਾਂ ਉਸ ਤੇ ਮਾਨਯੋਗ ਹਾਈ ਕੋਰਟ ਨੇ 5 ਤੋਂ 7 ਦਿਨਾਂ ਦੇ ਵਿੱਚ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਫੈਸਲਾ ਲੈਣ ਲਈ ਕਿਹਾ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਸਾਰੇ ਜਾਣਦੇ ਕਿ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਸਰਪੰਚਾਂ ਪੰਚਾਂ ਦੀ ਜਿਹੜੀ ਚੋਣ ਹੋ ਰਹੀ ਹੈ, ਤਾਂ ਜਿਸ ਨੂੰ ਲਗਾਤਾਰ ਲੈ ਕੇ ਅਸੀਂ ਕਈ ਖਬਰਾਂ ਵੀ ਸੁਣ ਰਹੇ ਹਾਂ ਕਿ ਪੰਚਾਇਤੀ ਚੋਣਾਂ ਦਾ ਸਮਾਂ ਕੀ ਹੋ ਸਕਦਾ, ਕਿਉਂਕਿ 15 ਤਰੀਕ ਚਲੋ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਵੀ ਕਈ ਜਿਹੜੀਆਂ ਗੁੰਝਲਾਂ ਹੈਗੀਆਂ ਸੀ, ਵਾਰਡ ਦੀਆਂ ਵੋਟਾਂ ਜਿਹੜੀਆਂ ਇੱਕ ਵਾਰਡ ਤੋਂ ਜਿਹੜੀਆਂ ਦੂਸਰੇ ਵਾਰਡ ਤੱਕ ਇੱਕ ਪਰਿਵਾਰ ਦੀਆਂ ਕਈ ਵੋਟਾਂ ਟ੍ਰਾਂਸਫਰ ਹੋਈਆਂ। ਤਾਂ ਅੱਜ ਇੱਕ ਨਵਾਂ ਜਿਹੜਾ ਫੈਸਲਾ ਆਇਆ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ, ਸਾਡੇ ਨਾਲ ਮਨੀਸ਼ ਕੁਮਾਰ ਸਿੰਗਲਾ ਜੀ ਹੈਗੇ ਨੇ ਜਿਹੜੇ, ਸਰ, ਕੀ ਜਿਹੜੀ ਅੱਜ ਜਿਹੜੀ ਸੁਣਵਾਈ ਸੀ ਤਾਂ ਉਸ ਦੇ ਵਿੱਚ ਜਿਹੜਾ ਕੀ ਫੈਸਲਾ ਜਿਹੜਾ ਆਇਆ ਜੀ?
ਅੱਜ ਬੇਸਿਕਲੀ ਪੰਜ ਤਰ੍ਹਾਂ ਦੇ ਕੇਸ ਲੱਗੇ ਸੀਗੇ regarding reservation, mainly rotation, deletion of votes, ਜਿਨ੍ਹਾਂ ਦੇ ਵੋਟ ਹੀ ਕੱਟਤੇ, ਤੇ ਅਗਲਾ ਸੀ ਰੀਸ਼ਫਲਿੰਗ ਆਫ the votes, ਤੇ ਉਦੋਂ ਅਗਲਾ ਸੀਗਾ ਜਿਹੜਾ ਨੋ ਡਿਊਜ਼ ਰਿਗਾਰਡਿੰਗ ਚੁੱਲ੍ਹਾ ਟੈਕਸ ਵਗੈਰਾ। ਤਾਂ so far reservation and roster ਵਾਲੇ ਪੁਆਇੰਟਸ ਤੇ ਜੋ ਵੀ ਰਿਟਸ ਸੀਗੀਆਂ, ਉਹ ਸਾਰੀਆਂ ਰਿਟਸ ਮਾਨਯੋਗ ਹਾਈ ਕੋਰਟ ਨੇ ਡਿਸਮਿਸ ਕਰ ਦਿੱਤੀਆਂ ਨੇ। ਜਦੋਂ ਵੀ ਫੈਸਲੇ ਦੀ ਕਾਪੀ ਆਊਗੀ, ਬਾਕੀ ਕੋਈ ਪ੍ਰਤੀਕਿਰਿਆ ਉਦੋਂ ਬਾਅਦ ਹੀ ਕੀਤੀ ਜਾ ਸਕਦੀ ਹੈ। ਜਿੱਥੋਂ ਤੱਕ ਡਿਲੀਸ਼ਨ ਦੀ ਵੋਟਾਂ ਦਾ ਫੈਸਲਾ ਸੀਗਾ, ਉਹ ਜਦ ਮਾਨਯੋਗ ਹਾਈ ਕੋਰਟ ਨੇ ਕਹਿ ਦਿੱਤਾ ਹੈ ਵੀ ਜਿਨ੍ਹਾਂ ਦੀ ਵੋਟ ਬਿਲਕੁਲ ਹੀ DELETE ਕਰਤੀ ਹੈ, ਉਹਦਾ ਅੱਜ ਹੀ ਫੈਸਲਾ ਕੀਤਾ ਜਾਵੇ। Meaning thereby State Election Commission ਨੇ ਅੱਜ ਹੀ ਇਸ ਗੱਲ ਤੇ ਫੈਸਲਾ ਕਰਨਾ ਹੈ ਵੀ ਵੋਟ ਕਿਵੇਂ DELETE ਹੋਈ ਹੈ, ਕਿਵੇਂ ਨਹੀਂ ਹੋਈ।
ਮਤਲਬ DELETE ਹੋਣ ਦਾ ਜਿਹੜਾ ਅਸੀਂ ਕਹਿ ਦਿੰਦੇ ਕਈ ਵਾਰੀ ਮਤਲਬ ਕਿਸੇ ਪਾਰਟੀ ਬਾਜੀ ਤੋਂ ਮਤਲਬ ਖਫਾ ਜਾਂ ਕੋਈ ਅਜਿਹੀਆਂ ਮਤਲਬ ਵੋਟਾਂ ਜਿਹੜੀਆਂ DELETE ਕਰਵਾ ਦਿੰਦੇ ਨੇ, ਤਾਂ ਉਹ ਵੋਟਾਂ ਦੀ ਮਤਲਬ ਸਖਤ ਮਤਲਬ ਹਾਈ ਕੋਰਟ ਦਿਖਿਆ ਹੈ।
ਹਾਂ, ਇਸ ਮਸਲੇ ਤੇ ਵੀ ਤੁਸੀਂ how can you snatch the right of a person? ਤੁਸੀਂ ਵੋਟ ਕਿਵੇਂ DELETE ਕਰ ਸਕਦੇ ਹੋ? This should be a valid ground. ਸੋ ਇਸ ਮਸਲੇ ਤੇ ਤਾਂ ਜ਼ਰੂਰ ਮਾਨਯੋਗ ਹਾਈ ਕੋਰਟ ਨੇ ਕਿਹਾ ਵੀ ਅੱਜ ਹੀ ਫੈਸਲਾ ਕਰੋ। ਕੁਝ ਵੋਟਾਂ ਹਨ, ਰੀਸ਼ਫਲਿੰਗ ਹੋਈ ਹੈ, ਬਾਈਫਰਕੇਟ ਕਰਤੀਆਂ। ਮੰਨ ਲਓ ਫਾਦਰ ਦੀ ਇੱਕ ਪਾਸੇ ਹੈ, ਬੇਟੇ ਦੀ ਇੱਕ ਪਾਸੇ ਹੈ, ਹਸਬੈਂਡ ਦੀ ਇੱਕ ਵਾਰਡ 'ਚ ਕਰਤੀ, ਵਾਈਫ ਦੀ ਇੱਕ ਵਾਰਡ 'ਚ ਕਰਤੀ, ਤਾਂ ਉਸ ਤੇ ਮਾਨਯੋਗ ਹਾਈ ਕੋਰਟ ਨੇ 5 ਤੋਂ 7 ਦਿਨਾਂ ਦੇ ਵਿੱਚ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਫੈਸਲਾ ਲੈਣ ਲਈ ਕਿਹਾ ਹੈ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਮਸਲਾ ਹੈ ਵੀ ਹਸਬੈਂਡ ਇੱਕ ਵਾਰਡ 'ਚ ਹੈ, ਵਾਈਫ ਇੱਕ ਵਾਰਡ 'ਚ ਹੈ, ਫਾਦਰ ਇੱਕ ਵਾਰਡ 'ਚ ਹੈ, ਮਾਂ ਇੱਕ ਵਾਰਡ 'ਚ ਹੈ, ਬੱਚੇ ਇੱਕ ਵਾਰਡ 'ਚ ਨੇ। ਸੋ ਇਹ ਤਾਂ ਜੋ ਪਟੀਸ਼ਨਰ ਦਾ ਉਰੇ ਗ੍ਰੀਵੈਂਸ ਸੀ ਵੀ ਸਾਡੀਆਂ ਵੋਟਾਂ ਇਹ ਤਾਂ ਬਾਈਫਰਕੇਟ ਕੀਤੀਆਂ ਗਈਆਂ ਗੀਆਂ, ਵਿਰੋਧੀਆਂ ਨੇ ਕਰਵਾਈਆਂ ਨੇ, ਤਾਂ ਕਿ ਕਿਉਂਕਿ ਉਹਨਾਂ ਨੂੰ ਇਹ ਸ਼ੱਕ ਹੈ ਵੀ ਜੇ ਇਹਨਾਂ ਦੀਆਂ ਵੋਟਾਂ ਇਕੱਠੀਆਂ ਇੱਕ ਥਾਂ ਤੇ ਇਨ ਬਲੋਕ ਪੈ ਗਈਆਂ ਤਾਂ ਅਸੀਂ ਹਾਰ ਜਾਵਾਂਗੇ। ਇਹ ਅੱਡ ਅੱਡ ਐਲੀਗੇਸ਼ਨ ਲਗਾਏ ਸੀ, ਉਹਨਾਂ ਦਾ ਫੈਸਲਾ 5 ਤੋਂ 7 ਦਿਨਾਂ ਦੇ ਵਿੱਚ ਵਿੱਚ ਕਰਨ ਲਈ ਕਿਹਾ ਹੈ। ਤੇ ਅਗਲਾ ਮਸਲਾ ਹੈ ਨੋ ਡਿਊਜ਼ ਦਾ, ਚੁੱਲ੍ਹਾ ਟੈਕਸ ਵਗੈਰਾ ਦਾ। ਉਸ ਤੇ ਲੋਕਾਂ ਨੂੰ ਜਦੋਂ ਉਹ ਐਨਓਸੀ ਜਾਰੀ ਨਹੀਂ ਕਰ ਰਹੇ, ਕੋਈ ਉਹਨਾਂ ਦੇ ਚੁੱਲ੍ਹਾ ਟੈਕਸ ਵਗੈਰਾ ਦੀਆਂ ਰਸੀਦਾਂ ਨਹੀਂ ਕੱਟ ਰਹੇ, ਤਾਂ ਲੋਕਾਂ ਨੇ ਈ ਪੇਮੈਂਟ ਕਰਤੀ ਹੈ। ਤਾਂ ਉਸ ਮਸਲੇ ਤੇ ਵੀ ਮਾਨਯੋਗ ਹਾਈ ਕੋਰਟ ਨੇ ਅੱਜ ਹੀ ਫੈਸਲਾ ਕਰਨ ਲਈ ਕਿਹਾ ਹੈ। ਜਿਨ੍ਹਾਂ ਨੇ ਪੇ ਕਰਤੇ ਤੇ ਆਪਣਾ ਨੋਮੀਨੇਸ਼ਨ ਪੇਪਰ ਫਾਈਲ ਕਰਨੇ ਨੇ, ਉਹਨਾਂ ਕੋਲੇ ਰਸੀਟ ਹੈ, ਤੁਸੀਂ ਐਨਓਸੀ ਜਾਰੀ ਨਹੀਂ ਕਰ ਰਹੇ, ਕਿਉਂਕਿ ਕੱਲ ਨੂੰ ਲਾਸਟ ਦਿਨ ਹੈ ਨੋਮੀਨੇਸ਼ਨ ਪੇਪਰ ਫਾਈਲ ਕਰਨ ਦਾ।
ਮਤਲਬ ਚੁੱਲ੍ਹਾ ਟੈਕਸ ਜਿਨ੍ਹਾਂ ਨੇ ਆਨਲਾਈਨ ਪੇ ਕੀਤਾ ਤਾਂ ਉਹਨਾਂ ਨੂੰ ਰਸੀਦ ਜਿਹੜੀ ਆਨਲਾਈਨ ਹੈਗੀ ਹੈ, ਉਹ ਚੁੱਲ੍ਹਾ ਟੈਕਸ ਦੀ ਰਸੀਦ ਦਿਖਾ ਕੇ ਮਤਲਬ ਜੇਕਰ ਉਹ ਰੁਕਾਵਟ ਆਣੀ ਤਾਂ ਉਹ ਮਤਲਬ ਭਰਪਾਈ ਹੋਏਗੀ ਉਹਦੇ ਨਾਲ?
ਹਾਂਜੀ ਹਾਂ, ਬਿਲਕੁਲ ਭਰਪਾਈ ਹੋਏਗੀ। ਉਹ ਮਸਲਾ ਅੱਜ ਹੀ ਉਹਨਾਂ ਨੂੰ ਹੱਲ ਕਰਨਾ ਪੈਣਾ ਹੈਗਾ ਵੀ ਇਹ ਕੀ ਹੋ ਰਿਹਾ ਹੈ।
ਮਤਲਬ ਜਿਹੜਾ ਹੁਣ ਤੁਸੀਂ ਕਹਿ ਰਹੇ ਹੋ ਵੀ ਇੱਕ ਵਾਰਡ ਤੋਂ ਦੂਜੇ ਵਾਰਡ, ਮਤਲਬ ਇੱਕ ਫੈਮਿਲੀ ਦੀਆਂ ਵੋਟਾਂ ਟ੍ਰਾਂਸਫਰ ਹੋਈਆਂ, ਤਾਂ ਉਸ ਦਾ ਹੋ ਸਕਦਾ ਕਿ ਉਹ ਵੋਟਾਂ ਟ੍ਰਾਂਸਫਰ ਵਾਪਸ ਹੋ ਸਕਦੀਆਂ ਨੇ ਮਤਲਬ ਕੁਝ ਸਮੇਂ ਦੇ ਵਿੱਚ?
ਬਿਲਕੁਲ ਹੋਣਗੀਆਂ ਜੀ, ਜੇ ਬਿਲਕੁਲ ਜੈਨੂਇਨ ਗਰਾਊਂਡ ਹੈ ਤਾਂ ਬਿਲਕੁਲ ਹੋਣਗੀਆਂ। ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਫੈਸਲਾ ਕਰਨਾ ਹੀ ਪੈਣਾ ਹੈ, ਨਵੀਆਂ ਵੋਟਰ ਲਿਸਟਾਂ ਛਾਪਣੀਆਂ ਹੀ ਪੈਣੀਆਂ ਹੈਗੀਆਂ, ਕਿਉਂਕਿ ਜਦੋਂ ਤੁਸੀਂ ਬਾਈਫਰਕੇਟ ਹੀ ਕਰਤੀਆਂ, ਮੇਰੀ 2018 ਚ, 2013 ਚ ਮੈਂ ਤੇ ਮੇਰੀ ਵਾਈਫ ਦੀ ਵੋਟ ਇੱਕ ਵਾਰਡ 'ਚ ਹੈ, ਪਰ ਨਾਓ 2024 ਦੇ ਵਿੱਚ ਤੁਸੀਂ ਅੱਡ ਅੱਡ ਕਰਤੀ, ਤਾਂ ਇਹ ਬਿਲਕੁਲ ਗਲਤ ਗੱਲ ਹੈ। ਔਨ what ground ਮੈਨੂੰ ਤੇ ਮੇਰੀ ਵਾਈਫ ਨੂੰ ਸਪੋਜ਼ ਅੱਡ ਕਰਤਾ, ਤਾਂ ਇਹ ਵੋਟਰ ਲਿਸਟਾਂ ਨਵੇਂ ਸਿਰੇ ਤੋਂ ਛਪਣਗੀਆਂ ਹੀ ਛਪਣਗੀਆਂ ਜੀ।
ਮਤਲਬ ਇੱਕ ਇਹ ਵੀ ਹੋ ਸਕਦਾ ਕਿ ਵੋਟਰ ਲਿਸਟ ਲਗਾਤਾਰ ਵਿਰੋਧੀ ਵੀ ਕਹਿ ਰਹੇ ਨੇ, ਮਤਲਬ ਪੰਜਾਬ ਸਰਕਾਰ ਦੇ ਵਿੱਚ ਅਸੀਂ ਕਹੀਏ ਵੀ ਆਪੋਜੀਸ਼ਨ ਕਹਿ ਰਹੀ ਕਿ ਵੋਟਰ ਲਿਸਟਾਂ ਲੇਟ ਜਾਰੀ ਕੀਤੀਆਂ ਗਈਆਂ, ਜਿਹਦੇ ਕਰਕੇ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਾਂਜੀ ਹਾਂ, ਬਿਲਕੁਲ ਇਸ 'ਚ ਕੋਈ ਦੋ ਰਾਏ ਨਹੀਂ ਹੈਗੀ ਵੀ ਵੋਟਰ ਲਿਸਟਾਂ ਲੇਟ ਜਾਰੀ ਕੀਤੀਆਂ ਗਈਆਂ ਨੇਗੀਆਂ। ਈਵਨ ਕਿ ਮੈਂ ਕਹਿ ਸਕਦਾਗਾ ਅੱਜ ਵੀ ਸਟੇਟ ਗਵਰਨਮੈਂਟ ਇੱਥੇ ਕਿਸੇ ਵੀ ਤਰ੍ਹਾਂ ਨਾਲ ਕੋਈ ਆਫੀਸ਼ੀਅਲ ਨੋਟੀਫਿਕੇਸ਼ਨ, ਗਜਟ ਨੋਟੀਫਿਕੇਸ਼ਨ ਦਿਖਾਉਣ 'ਚ ਨਾਕਾਮਯਾਬ ਰਹੀ ਹੈ। ਫ੍ਰੈਕਸ਼ਨ ਜੋ ਹੈ, ਇਹ ਰੂਲਸ ਦੇ ਵਿੱਚ ਅਮੈਂਡਮੈਂਟ ਕਰਕੇ ਵੀ ਫ੍ਰੈਕਸ਼ਨ DELETE ਕੀਤੀ ਜਾਊਗੀ। ਸਪੋਜ਼ ਕਿਤੇ ਰਿਜ਼ਰਵੇਸ਼ਨ ਸੀਟਾਂ ਦੀ ਆਂਦੀ ਹੈ 11.8, ਤਾਂ 0.8 ਕੰਸੀਡਰ ਨਹੀਂ ਕੀਤਾ ਜਾਊਗਾ। ਪਰ ਸਟੇਟ ਗਵਰਨਮੈਂਟ ਮੰਨੀ ਹੈ ਵੀ ਅੰਦਾਨਾ ਬਲਾਕ ਦੇ ਵਿੱਚ ਚਾਹੇ ਅਸੀਂ 11.7 ਆਉਣ ਦੇ ਬਾਵਜੂਦ 12 ਕਰਤੀਆਂ, ਕਰਨੀਆਂ 11 ਚਾਹੀਦੀਆਂ ਸੀ, ਪਰ ਡਿਸਟ੍ਰਿਕਟ ਦੇ ਵਿੱਚ ਅਸੀਂ ਸੇਮ ਰੱਖੀ ਹੈ।
ਮਤਲਬ ਇਹ ਸਾਰੀਆਂ ਗੱਲਾਂ ਬਾਤਾਂ ਤੇ ਅੱਜ ਸੁਣਵਾਈ ਹੋਈ ਤੇ ਪੰਜਾਬ ਸਰਕਾਰ ਨੇ ਹੁਣ ਜਿਹੜੀ ਨਵੀਂ ਤਰੀਕ ਹੈਗੀ ਉਹ ਕਦੋਂ ਰੱਖੀ ਗਈ ਹੈ ਇਸ ਗੱਲ ਲਈ?
ਹੁਣ ਕੋਈ ਨਵੀਂ ਤਰੀਕ ਨਹੀਂ ਰੱਖੀ ਗਈ ਹੈ, ਸ਼ਡਿਊਲ ਉਸ ਤਰ੍ਹਾਂ ਹੀ ਚੱਲਣਾ ਹੈ। ਪਰ ਅੱਜ ਜੋ ਫੈਸਲੇ ਹੋਣਗੇ ਉਹਨਾਂ ਦਾ ਕੀ ਇੰਪੈਕਟ ਹੋਊਗਾ, ਵੋਟਾਂ ਐਡ ਹੁੰਦੀਆਂ ਨੇ, ਸਬਟ੍ਰੈਕਟ ਹੁੰਦੀਆਂ, ਉਹਦੇ ਨਾਲ ਹੋ ਸਕਦਾ ਸਪੋਜ਼ ਮੇਰੀ ਵੋਟ ਅੱਜ ਕੱਟੀ ਗਈ ਹੈ ਇੱਕ ਪਾਰਟਿਕੂਲਰ ਬੰਦੇ ਦੀ, ਅੱਜ ਸ਼ਾਮ ਨੂੰ ਫੈਸਲਾ ਹੋ ਕੇ ਉਹਦੀ ਵੋਟ ਐਡ ਹੋ ਜਾਂਦੀ ਹੈ, then he can file the nomination paper tomorrow, because tomorrow is the last date for filing the nomination paper.
Fast ਜਿਹੜਾ ਹੈਗਾ ਪ੍ਰੋਸੈਸ ਹੁਣ ਮਤਲਬ ਤੁਸੀਂ ਕਹਿ ਰਹੇ ਹੋ?
ਇਹ ਫਾਸਟ ਕਰਨਾ ਹੀ ਪੈਣਾ ਹੈ ਜੀ, ਕਿਉਂਕਿ ਤੁਸੀਂ ਅਦਰਵਾਈਜ਼ ਬੰਦੇ ਦੇ ਤੁਸੀਂ ਕਨਸਟੀਟਿਊਸ਼ਨਲ ਰਾਈਟਸ ਹੈ ਜੋ ਟੇਕ ਅਵੇ ਕਰ ਰਹੇ ਹੋਗੇ ਵੀ ਉਹਨੂੰ ਇਲੈਕਸ਼ਨ ਲੜਨ ਤੋਂ ਡਿਬਾਰ ਕੀਤਾ ਜਾ ਰਿਹਾ।
ਮਤਲਬ ਪੰਜਾਬ ਸਰਕਾਰ ਇਸ ਗੱਲ ਨੂੰ ਲੈ ਕੇ ਹੁਣ ਮਤਲਬ ਪੂਰੀ ਸਰਗਰਮ ਹੋਏਗੀ?
ਸਰ, ਦੋ ਗੱਲਾਂ 'ਚ ਕਨਫਿਊਜ਼ ਨਾ ਕਰੋ। ਪੰਜਾਬ ਸਰਕਾਰ ਅੱਡ ਗੱਲ ਹੈ, ਜਦ ਚੋਣ ਕਮਿਸ਼ਨ ਅਲੱਗ ਗੱਲ ਹੈ। ਹੁਣ ਜਦੋਂ ਸਾਰੀ ਜਿਹੜੀ ਗੇਂਦ ਹੈ ਉਹ ਚੋਣ ਕਮਿਸ਼ਨ ਦੇ ਪਾਲੇ 'ਚ ਹੈ, ਤਾਂ ਪੰਜਾਬ ਸਰਕਾਰ ਦਾ ਕੋਈ ਤਾਲੁਕ ਵਾਸਤਾ ਨਹੀਂ ਹੈ। ਸਾਰੀਆਂ ਪਾਵਰਾਂ ਚੋਣ ਕਮਿਸ਼ਨ ਨੇ ਕੀਤੀਆਂ। ਜੇ ਤੁਸੀਂ ਦੇਖੋ ਤਾਂ ਆਪਾਂ ਪੁਰਾਣੇ ਜੇ ਚਲੇ ਜਾਈਏ, ਲੇਟ ਸ਼੍ਰੀ TN session ਜੀ, ਉਹਨਾਂ ਨੇ ਹੀ ਦੱਸਿਆ ਸੀ, ਸੈਸ਼ਨ ਸਾਹਿਬ ਨੇ, ਵੀ ਇਹ ਕਿਸ ਤਰ੍ਹਾਂ ਪਾਵਰਾਂ ਨੇ ਸਟੇਟ ਕਮਿਸ਼ਨ, ਇਲੈਕਸ਼ਨ ਕਮਿਸ਼ਨ ਕੋਲੇ। ਸੋ ਸਟੇਟ ਇਲੈਕਸ਼ਨ ਕਮਿਸ਼ਨ ਕੋਲੇ ਅੰਤਾਂ ਦੀਆਂ ਪਾਵਰਾਂ ਨੇ, ਉਹ ਚਾਹੇ ਕੁਝ ਵੀ ਕਰ ਸਕਦਾ ਹੈਗਾ ਸਰ। ਇਸ ਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਰੋਲ ਨਹੀਂ ਹੈਗਾ। Thank you sir.
ਸੋ ਤੁਸੀਂ ਬਹੁਤ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਅਸੀਂ ਜੋ ਸਾਂਝੀ ਕਰ ਰਹੇ ਹਾਂ। ਤੁਸੀਂ ਜੇਕਰ ਤੁਹਾਡੀ ਵੋਟ DELETE ਹੋਈ ਹੈ, ਜੇਕਰ ਤੁਹਾਡੀ ਵੀ ਇੱਕ ਪਰਿਵਾਰ ਦੇ ਚਾਰ ਮੈਂਬਰਾਂ ਦੇ ਵਿੱਚੋਂ ਜੇ ਕਿਸੇ ਦੀ ਵੋਟ ਟ੍ਰਾਂਸਫਰ ਹੋਈ ਹੈ, ਇੱਕ ਪਿੰਡ ਦੇ ਵਿੱਚ ਹੀ ਵੋਟ ਕਿਤੇ ਪਿਤਾ ਦੀ ਵੋਟ ਕਿਤੇ ਹੈ ਤਾਂ ਉਸਦੇ ਬੱਚਿਆਂ ਦੀ ਵੋਟ ਕਿਤੇ ਵਾਰਡ ਦੇ ਵਿੱਚ ਟ੍ਰਾਂਸਫਰ ਹੋਈ, ਤਾਂ ਉਹ ਵੀ ਜਿਹੜੀ ਸੁਣਵਾਈ ਹੋਈ ਹੈ। ਤਾਂ ਸੋ ਕੀ ਜਿਹੜਾ ਫੈਸਲਾ ਆਉਂਦਾ ਹੈ, ਕਿਉਂਕਿ ਚੋਣ ਕਮਿਸ਼ਨ ਨੇ ਹਦਾਇਤਾਂ ਦੇ ਦਿੱਤੀਆਂ ਗਈਆਂ ਨੇ ਕਿ ਜਲਦ ਜਿਹੜੀ DELETE ਵੋਟ ਹੈਗੀ ਆ ਉਹ ਬਣਾਈ ਜਾਵੇ ਤਾਂ ਜੋ ਜਿਹੜਾ ਨੋਮੀਨੇਸ਼ਨ ਉਹ ਭਰ ਸਕਣ। ਸੋ ਜੁੜੋ ਡੇਲੀ ਪੋਸਟ ਪੰਜਾਬੀ ਨਾਲ, ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ।